ਹਾਂਜੀ, ਸਾਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦਰਸ਼ਨ ਕਰਾਉਣਾ ਜੀ ਤੁਹਾਨੂੰ ਹੰਡਿਆਇਆ ਵਿਖੇ ਆਏ ਜੀ, ਗੁਰਦੁਆਰਾ ਸ੍ਰੀ ਅੜੀ ਸਾਹਿਬ ਜੀ। ਇਹ ਮਾਰਕੀਟ ਦਾ ਦ੍ਰਿਸ਼ ਹੈ ਮੇਨ ਇੱਧਰ, ਤੇ ਆਹ ਇਹਨਾਂ ਦਾ ਮੇਨ ਗੇਟ ਹੈ ਜੀ।
ਜੋ ਤਿਸ ਪਾਵੈ ਸੋ ਭਲੇ, ਜਿਨ ਕੀ ਪਤ ਪਾਵੈ ਥਾਇ। ਮਹੱਲਾ ਤੀਜਾ।
ਤੇ ਗੇਟ ਦੇ ਸਟਾਰਟਿੰਗ 'ਚ ਭਰਾਓ ਇੱਧਰ ਆਪਣਾ ਜੋੜਾ ਘਰ ਹੈ ਜੀ। ਤੇ ਸ਼ਰਧਾਲੂ ਨੇ ਸਾਰੇ ਇੱਧਰ।
ਚਿਤ ਵਸੇ ਮਨ ਆਏ।
ਇੱਥੇ ਜੀ ਆਪਣੇ ਗੁਰੂ ਸਾਹਿਬਾਨ ਜੀ ਦੇ ਦੇਗ ਪ੍ਰਸ਼ਾਦ ਤੇ ਸੁੰਦਰ ਰੁਮਾਲੇ ਮਿਲਦੇ ਨੇ ਜੀ।
ਮੈਲ ਗਈ ਮਨ ਨਿਰਮਲ ਹੋਆ, ਅੰਮ੍ਰਿਤ ਸਰ ਤੀਰਥ ਨਾਏ। ਸੱਜਣ ਮਿਲੇ ਸੱਜਣਾ, ਸੱਚੇ ਸ਼ਬਦ ਸੁਭਾਏ। ਘਰ ਹੀ ਪਰਚਾ ਪਾਇਆ, ਜੋਤੀ ਜੋਤ ਮਿਲਾਏ।
ਇੱਥੇ ਜੀ ਇੱਥੇ ਜੀ ਆਪਣਾ ਕੜਾਹ ਪ੍ਰਸ਼ਾਦ ਦੇਗ ਇੱਥੋਂ ਪ੍ਰਾਪਤ ਹੁੰਦੀ ਹੈ ਜੀ ਸਾਰੇ ਦੀ ਸਾਰੀ।
ਲੈ ਜਾਸੀ ਪਤ ਗਵਾਏ।
ਤੇ ਅੱਗੇ ਸਾਹਮਣੇ ਬਾਬਾ ਜੀ ਨੇ ਜੀ ਮੇਨ।
ਨਾਮ ਰਤੇ ਉਬਰੇ, ਸੱਚੇ ਸਿਉ ਲਿਵ ਲਾਏ। ਪੌੜੀ।
ਇੱਧਰ ਸਾਹਮਣੇ ਦੇ ਬਾਬਾ ਜੀ, ਸਤਿ ਸ਼੍ਰੀ ਅਕਾਲ। 50 ਰੁਪਏ ਦੀ ਦੇਗ ਕਰ ਦਿਓ ਜੀ।
ਜਿੱਥੇ ਹਰ ਕਾ ਹਰ ਨਾਮ ਗਵਈਐ।
ਇਹ ਹੈ ਜੀ ਦੇਗ ਪ੍ਰਸ਼ਾਦ ਵਾਲਾ ਕਾਊਂਟਰ ਮੇਨ, ਜਿੱਥੇ ਗੁਰੂ ਦੇ ਸਾਹਿਬਾਨ ਜੀ ਨੇ ਤੇ ਦੇਗ ਪ੍ਰਸ਼ਾਦ ਤਿਆਰ ਕਰਦੇ ਨੇ ਜੀ।
ਨਿਤ ਜਪਿਓ ਹਰ ਹਰ, ਦਿਨਸ ਰਾਤ ਹਰ ਦਰਗਹ ਸੋਈਐ। ਸੋ ਪਾਏ ਪੂਰਾ ਸਤਿਗੁਰੂ, ਜਿਸ ਤੁਰ ਮਸਤਕ ਲਾਟ।
ਪ੍ਰਸ਼ਾਦ ਲੈਣਾ ਕਰ ਦਿੰਦਾ।
ਨਮਸਕਾਰ ਕਰੋ, ਜਿਨ ਹਰ ਕੀ ਹਰ ਗਾਲ ਗਲੋਈਐ। ਸ਼ਲੋਕ ਮਹੱਲਾ ਤੀਜਾ। ਸੱਜਣ ਮਿਲੇ ਸੱਜਣਾ, ਜਿਨ ਸਤਿਗੁਰ ਨਾਲ ਪਿਆਰ।
ਤਾਂ ਬਣਾਉਂਦਾ ਵੀ ਬੜੇ ਵਧੀਆ ਤਰੀਕੇ ਨਾਲ ਹੈਗਾ।
ਤੇ
ਤਿਨੀ ਧਿਆਇਆ, ਸੱਚੇ ਪ੍ਰੇਮ ਪਿਆਰ।
ਲਓ ਜੀ, ਮੈਂ ਦੇਗ ਪ੍ਰਸ਼ਾਦ ਲਈ ਹੈ ਬਾਬਾ ਜੀ ਦੀ, ਤੇ ਆਪਾਂ ਅੱਗੇ ਵਧਦੇ ਹੋਏ।
ਮਾਨਿਆ ਗੁਰ ਕੇ ਸ਼ਬਦ ਅਪਾਰ।
ਤੇ ਇਸ ਤੋਂ ਇਲਾਵਾ ਜੀ
ਮਿਲੇ ਨ ਵਿਛੜੈ, ਜੇ ਆਪ ਮਿਲੇ।
ਗੁਰੂ ਤੇਗ ਬਹਾਦਰ ਜੀ ਦਾ ਸਿਮਰਿਓ ਘਰ ਨਿਤ ਆਵੇ ਆ ਗਿਆ।
ਕੀ ਪ੍ਰਤੀਤ।
ਤੇ ਇਧਰੋਂ ਇਹਨਾਂ ਮੇਨ ਗੇਟ ਦੀ ਐਂਟਰੀ ਤੋਂ ਬਾਅਦ ਹੈ ਜੀ, ਤੇ ਆ ਇੱਥੋਂ ਗੇਟ ਐਂਟਰੀ ਇੱਕ ਹੋਰ ਹੈ। ਤੇ ਆ ਹੈਗਾ ਜੀ ਬਾਬਾ ਬਚਨ ਸਿੰਘ, ਬਾਬਾ ਮਹਿੰਦਰ ਸਿੰਘ ਜੀ ਦਿੱਲੀ ਵਾਲੇ ਜਥੇਦਾਰ ਬਾਬੂ ਜੀ। ਤੇ ਆ ਇਤਿਹਾਸ ਹੈ ਜੀ ਅੜੀਸਰ ਸਾਹਿਬ ਦਾ। ਤੇ ਇਸ ਤੋਂ ਬਾਅਦ ਅਸੀਂ ਅੱਗੇ ਵਧ ਰਹੇ ਹਾਂ ਜੀ ਤੁਹਾਨੂੰ ਦਰਸ਼ਨ ਕਰਾਉਣ ਦੇ ਲਈ।
ਇਸ ਪ੍ਰੀਤੀ ਟੁੱਟਦੀ ਬਿਲਮ ਨ ਹੋਵਈ, ਇਸ ਦੋਸਤੀ ਚਲਨ ਵਿਕਾਰ। ਜਿਨ੍ਹਾਂ ਅੰਦਰ ਸੱਚੇ ਕਾ ਭਉ ਨਹੀਂ।
ਬਸ ਕਹਿੰਦੇ ਨੇ ਜੀ, ਜਦੋਂ ਪਰਮਾਤਮਾ ਦੀ ਜਗ੍ਹਾ ਤੇ ਆਓ ਤਾਂ ਇੱਕੋ ਹੀ ਨਾਮ ਸਾਰਿਆਂ ਨੂੰ ਚੰਗਾ ਲੱਗਦਾ ਜੀ, ਸਿਮਰਨ ਕਰੋ ਰੱਬ ਦਾ ਬਸ, ਵਾਹਿਗੁਰੂ ਵਾਹਿਗੁਰੂ ਜੀ। ਉਹੀ ਸੱਚ ਹੈ ਜੀ ਪਰਮਾਤਮਾ, ਪਰਮਾਤਮਾ ਦੀ ਦੇਣ ਹੀ ਹੈ ਸਾਰਾ ਕੁਝ ਜੋ ਵੀ ਹੈ।
ਤੇ ਇੱਧਰ ਸੇਵਾਦਾਰ ਸਾਹਿਬਾਨ ਬੈਠੇ ਨੇ ਜੀ। ਆ ਲਓ, ਇੱਧਰ ਬਜ਼ੁਰਗ ਬੈਠੇ ਨੇ ਜੀ ਸੇਵਾ ਤੇ ਬਾਬਾ ਜੀ ਦੇ। ਤੇ ਇਸ ਤੋਂ ਬਾਅਦ ਇੱਧਰ ਅੱਗੇ ਇੱਧਰ ਮੇਨ ਦਰਬਾਰ ਸਾਹਿਬ ਹੈ ਜੀ। ਤੇ ਆ ਗੁਰੂ ਸਾਹਿਬਾਨ ਜੀ ਦਾ ਇੱਧਰ ਮੇਨ ਇਤਿਹਾਸ ਦੁਬਾਰੇ ਤੁਹਾਨੂੰ ਨੇੜਿਓਂ ਦਿਖਾਉਣਾ ਚਾਹਾਂ।
ਜਿਨ ਹਰ ਕੀ ਹਰ ਕਥਾ ਸੁਣਾਈ, ਤਿਸ ਗੁਰ ਕੋ ਸਦ ਬਲਿਹਾਰਣੇ, ਜਿਨ ਹਰ ਸੇਵਾ
ਤੇ ਆਹ ਦੇਖੋ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਮੇਨ ਅੱਗੇ ਵਧਦੇ ਹੋਏ ਜੀ।
ਜਿਸ ਤੇ ਕੀਤੇ ਮੈਨੂੰ
ਤੇ ਇੱਧਰ ਲੰਗਰ ਦਾ ਪ੍ਰਬੰਧ ਹੈ ਜੀ, ਮਾਤਾਵਾਂ ਲੰਗਰ ਤਿਆਰ ਕਰਦੀਆਂ ਨੇ। ਤੇ ਆਹ ਦੇਖੋ,
ਹਰ ਨਾਮ ਦਿਆ ਮੇਰੇ ਮਨ ਕੀ ਆਸ।
ਬੜੇ ਸੋਹਣੇ ਤਰੀਕੇ ਨਾਲ ਇੱਥੇ ਗੁਰੂ ਸਾਹਿਬਾਨ ਜੀ ਦਾ ਲੰਗਰ ਤਿਆਰ ਕੀਤਾ ਜਾਂਦਾ ਜੀ। ਆਹ ਦੇਖੋ ਜੀ, ਮਾਤਾਵਾਂ, ਬੀਬੀਆਂ ਭੈਣਾਂ ਲੰਗਰ ਤਿਆਰ ਕਰਦੀਆਂ ਨੇ ਸੋਹਣੇ ਤਰੀਕੇ ਨਾਲ।
ਸਤਿਗੁਰ ਪ੍ਰੀਤਮ ਜੇ ਮਿਲੇ, ਫਿਰ ਜਲੇ ਨਾ ਦੂਜੀ ਵਾਰ। ਨਾਨਕ ਬਿਨ ਨਾਮ
ਚਲੋ ਜੀ, ਅੱਗੇ ਗੁਰੂ ਮਹਾਰਾਜ ਜੀ ਦਾ ਸਥਾਨ ਹੈ ਜੀ ਜਿੱਥੇ, ਉੱਥੋਂ ਦੇ ਦਰਸ਼ਨ ਕਰਾ ਰਿਹਾ ਤੁਹਾਨੂੰ। ਇੱਥੇ ਬੜੀ ਸੁਣਨ 'ਚ ਇੱਕ ਚੰਗੀ ਗੱਲ ਆਈ ਹੈ ਕਿ ਲੋਕਾਂ ਦੀਆਂ ਸੁੱਖਾਂ ਵਾਰਨੇ ਆਉਂਦੀਆਂ ਨੇ ਜੀ। ਚਾਹੇ ਕੋਈ ਵੀ ਕੰਮ ਪ੍ਰਤੀ ਤੁਸੀਂ ਆਪਣੀ ਸੁੱਖ ਸੁੱਖਦੇ ਹੋ ਤਾਂ ਉਹ ਜ਼ਰੂਰ ਪੂਰੀ ਹੁੰਦੀ ਹੈ।
ਗੁਰ ਦਾ ਸਭ ਸੇਵੀਐ, ਸਭ ਵਸੇ ਮਨ ਆਏ। ਮਨ ਤਨ
ਆਹ ਜੀ ਰੇਲਿੰਗ ਬਣੀ ਹੋਈ ਹੈ। ਕਈ ਵਾਰ ਹੁਣ ਤਾਂ ਥੋੜ੍ਹਾ ਬਹੁਤ ਇੱਥੇ ਅੰਡਰ ਕੰਸਟਰਕਸ਼ਨ ਕੰਮ ਚੱਲ ਰਿਹਾ ਸ਼ਾਇਦ ਥੋੜ੍ਹਾ ਬਹੁਤ, ਨਹੀਂ ਤਾਂ ਕੋਈ ਜਿਵੇਂ ਕੋਈ ਮੇਨ ਫੈਸਟੀਵਲ ਹੁੰਦਾ ਜੀ, ਉਸ ਦਿਨ ਤਾਂ ਬਹੁਤ ਜ਼ਿਆਦਾ ਇੱਥੇ ਪਬਲਿਕ ਦੀ ਭੀੜ ਹੁੰਦੀ ਹੈ।
ਗੁਰਮੁਖ ਉਦਾਸੀ ਸੋ ਕਰੇ ਜੇ ਸੱਚ।
ਆਹ ਵੇਖੋ।
ਚਿੰਤਾ ਮੋਰ ਨ ਹੋਵਈ।
ਲਓ ਜੀ, ਗੁਰੂ ਸਾਹਿਬਾਨ ਦਾ ਸਿਮਰਨ ਕਰਦੇ ਹੋਏ ਜੀ।
ਨਹਿ ਛੁਟੀਐ ਹਉਮੈ ਪੱਕੇ ਪਤਾਈ। ਪੌੜੀ। ਜਿਨ ਹਰ ਹਰ ਨਾਮ ਧਿਆਇਆ, ਤਿਨੀ ਪਾਇਐ ਸਰਬ ਸੁਖਾ। ਸਭ ਜਨਮ ਤਿਨਾ ਕਾ ਸੁਭ ਹੈ, ਜਿਨ ਹਰ ਕੇ ਨਾਮ ਕੀ ਮਨ ਲਾਗੀ ਭੂਖਾ। ਜਿਨੀ ਗੁਰ ਕੇ ਵਚਨ ਆਰਾਧਿਆ, ਤਿਨ ਬਿਸਰ ਗਏ ਸਭ ਦੁਖਾ।
ਲਓ ਜੀ, ਆਹ ਦੇਖੋ, ਬੜੇ ਸੋਹਣੇ ਬਾਬਾ ਜੀ।
ਸੰਤ ਭਲੇ ਗੁਰ ਸਿੱਖ ਹੈ ਜਿਨ
ਬਾਬਾ ਜੀ, ਦੇਗ ਚੜਾਉਣੀ ਸੀ।
ਇੱਧਰ ਆ ਕੇ ਮੱਥਾ ਟੇਕ ਕੇ ਬਾਹਰ ਭੋਗ ਲਵਾ ਲਓ।
ਅੱਛਾ।
ਤਿਨ ਕਾ ਗੁਰੂ ਹੈ, ਜਿਸ ਅੰਮ੍ਰਿਤ ਪਰਹਾਰ ਲਾਗੇ ਭੁਖਾ। ਸ਼ਲੋਕ ਮਹੱਲਾ ਕਰਮੈ ਜਨਮ ਜਤਾਰ ਹੈ, ਹੁਕਮੇ ਕਾਰ ਕਮਾਏ। ਗੁਰ ਰਾਖੇ ਸੇ ਉਬਰੇ, ਮਨਮੁਖਾਂ ਦੇ ਸਜਾਏ।
ਲਓ ਜੀ, ਵਾਹਿਗੁਰੂ ਸਤਿਨਾਮ ਤੇਰੇ ਅਸਰ। ਤੇ ਇਸ ਤੋਂ ਇਲਾਵਾ ਜੀ ਆਹ ਤਲਾਅ ਜੀ ਇੱਥੇ, ਜਿੱਥੇ ਇਸ਼ਨਾਨ ਕਰਦਾ ਕੋਈ, ਚਾਹੇ ਪੰਜ ਇਸ਼ਨਾਨਾ ਕੀਤਾ ਜਾਂਦਾ ਜੀ। ਤੇ ਇੱਥੇ ਇਹਦੇ ਵਿੱਚ ਰੰਗ ਬਰੰਗੀਆਂ ਕੁਦਰਤ ਦੀਆਂ ਬਣਾਈਆਂ ਹੋਈਆਂ ਮੱਛੀਆਂ ਵੀ ਨੇ ਜੀ। ਆਹ ਦੇਖੋ, ਤਲਾਅ ਦੇ ਵਿੱਚ ਬਹੁਤ ਸੋਹਣੇ ਤਰੀਕੇ ਨਾਲ ਫਿਰਦੀਆਂ ਨੇ ਸ਼ਾਇਦ। ਆਹ ਦੇਖੋ ਜੀ, ਤੁਸੀਂ ਵੀ ਦਰਸ਼ਨ ਕਰੋ। ਅੱਛਾ ਜੀ, ਤੇ ਹੁਣ ਮੈਂ ਜੋ ਕੜਾਹ ਪ੍ਰਸ਼ਾਦ ਮਿਲੇ ਸੀਗੇ ਜੀ, ਤੇ ਮੈਂ ਉਹਨਾਂ ਦਾ ਭੋਗ ਲਵਾ ਦਿਆਂਗਾ ਬਾਬਾ ਜੀ ਨੂੰ ਕਹਿ ਕੇ। ਆ ਬਾਬਾ ਜੀ ਹਾਜ਼ਰੀ ਨੇ ਜੀ, ਦੇਗ ਪ੍ਰਸ਼ਾਦ ਕੜਾਹ ਦਾ ਭੋਗ ਲਵਾਉਂਦੇ ਨੇ ਜੀ। ਉਹ ਢੱਕ ਦਿਓ ਮਾੜਾ ਜਿਹਾ। ਧੰਨਵਾਦ ਜੀ। ਤੇ ਇਸ ਤੋਂ ਬਾਅਦ ਜੀ ਦਰਸ਼ਨ ਕਰਾਉਣੇ ਆ ਤੁਹਾਨੂੰ ਗੁਰੂ ਕਾ ਲੰਗਰ ਜੀ। ਕਹਿੰਦੇ ਨੇ ਗੁਰੂ ਦੇ ਲੰਗਰ ਵਿੱਚ ਹੀ ਬਰਕਤ ਹੁੰਦੀ ਹੈ। ਜਦ ਵੀ ਗੁਰੂ ਘਰ ਆਓ ਤਾਂ ਕਹਿੰਦੇ ਨੇ ਲੰਗਰ ਜ਼ਰੂਰ ਛਕ ਕੇ ਜਾਓ। ਤੇ ਕੋਈ ਨਾ ਕੋਈ ਦਿੱਕਤ ਨਹੀਂ ਹੈ, ਇੱਧਰ ਨਹੀਂ ਕੋਈ ਚੱਕਰ ਹੈ, ਉਹ ਤਾਂ ਆਪਾਂ ਮੇਨ। ਆਹ ਦੇਖੋ ਜੀ, ਆਹ ਗੁਰੂ ਸਾਹਿਬਾਨ ਦਾ ਲੰਗਰ ਹਾਲ ਬਣਿਆ ਹੋਇਆ ਜੀ। ਅੱਛਾ, ਹਲੋ। ਤੇ ਇੱਥੇ ਜੀ ਆਪਣਾ ਖਾਣ ਪੀਣ ਦਾ, ਇਹਦਾ ਸਾਫ਼ ਸਫਾਈ ਦਾ, ਪਾਣੀ ਦਾ ਪ੍ਰਬੰਧ ਹੈ ਜੀ। ਇੱਥੇ ਲੰਗਰ ਸਿੱਧੇ ਜਮ੍ਹਾਂ ਕੀਤੇ ਜਾਂਦੇ ਨੇ ਜੋ ਕੋਈ ਵੀ ਪਬਲਿਕ ਵੱਲੋਂ ਆਉਂਦਾ ਜੀ। ਤੇ ਆਹ ਗੁਰੂ ਸਾਹਿਬਾਨ ਜੀ ਦਾ ਲੰਗਰ ਹੈ ਜੀ, ਜਿਸ 'ਚ ਆਪਣੀ ਐਂਟਰੀ ਹੋ ਚੁੱਕੀ ਹੈ। ਆਹ ਦੇਖੋ ਜੀ, ਦੇਖੋ ਕਿੰਨਾ ਚੰਗਾ ਪ੍ਰਬੰਧ ਹੈ ਜੀ ਇੱਥੇ, ਵਧੀਆ। ਤੇ ਆਹ ਬਰਤਨ ਨੇ ਜੀ ਇੱਥੋਂ।
ਲਓ ਜੀ, ਇੱਥੇ ਬਰਤਨ ਨੇ ਜੀ ਲੰਗਰ ਛਕਣ ਲਈ। ਜੂਠੇ ਬਰਤਨ ਕਹਿੰਦੇ ਨੇ ਇੱਧਰਲੀ ਸਾਈਡ। ਤੇ ਆਹ ਕੁਛ ਗੁਰੂ ਸਾਹਿਬਾਨ ਦੇ ਹੁਕਮ ਦੇ ਅਨੁਸਾਰ ਕਹਿੰਦੇ ਨੇ, ਜਦੋਂ ਵੀ ਲੰਗਰ ਛਕੋ, ਸਿਰ ਢਕਿਆ ਹੋਵੇ ਤੁਹਾਡਾ। ਤੇ ਆਹ ਗੁਰੂ ਸਾਹਿਬਾਨ ਦੇ ਹੁਕਮ ਨੇ ਜੀ। ਆਹ ਦੇਖੋ ਜੀ। ਹਾਂ। ਵਾਹ। ਆਹ ਜੀ। ਆਹ ਨੇ ਜੀ ਗੁਰੂ ਸਾਹਿਬਾਨ ਦੀਆਂ ਪਿਕਚਰਸ ਕੁਝ। ਤੇ ਆਹ ਲੰਗਰ ਦਾ ਪ੍ਰਬੰਧ ਹੈ ਜੀ। ਤੇ ਸਤਿ ਸ਼੍ਰੀ ਅਕਾਲ। ਆਹ ਬਾਬਾ ਜੀ ਨੇ ਜੀ। ਤੇ ਇੱਥੇ ਲੰਗਰ ਪ੍ਰਸ਼ਾਦ ਤਿਆਰ ਕਰਕੇ ਜਨਤਾ 'ਚ ਵਰਤਾਇਆ ਜਾਂਦਾ ਹੈ। ਆਹ ਦੇਖੋ, ਜਨਤਾ ਬੜੀ ਸ਼ਰਧਾ ਨਾਲ ਲੰਗਰ ਛਕ ਰਹੇ ਨੇ ਜੀ। ਤੇ ਉਹ ਵੀਰ ਭਾਈ ਲੰਗਰ ਵਰਤਾਉਂਦੇ ਹੋਏ। ਕਿੱਧਰ ਗਿਆ? ਲਓ ਜੀ, ਆਪਾਂ ਲੰਗਰ ਚੋਂ ਬਾਹਰ ਆ ਰਹੇ ਹਾਂ। ਠੀਕ ਹੈ ਜੀ। ਹਾਂਜੀ ਦੋਸਤੋ, ਬੜੇ ਤਹਿ ਦਿਲੋਂ ਧੰਨਵਾਦੀ ਹਾਂ ਜੀ ਤੁਹਾਡੇ, ਜਿਹੜਾ ਤੁਸੀਂ ਇੰਨਾ ਪਿਆਰ ਦਿੰਦੇ ਹੋ ਆਪਣੇ ਕਮੈਂਟਾਂ 'ਚ। ਜੋ ਚੰਗਾ ਲੱਗੇ ਤੁਹਾਨੂੰ ਵੀਡੀਓ ਵਿੱਚ ਆਪਣੇ ਵਿਚਾਰ ਸਾਂਝਾ ਕਰੋ ਜੀ। ਮੇਰੀ ਵੀਡੀਓ ਨੂੰ ਤੇ ਚੈਨਲ ਨੂੰ Like ਤੇ Follow ਕਰੋ ਜੀ। ਧੰਨਵਾਦ ਸਾਹਿਬ ਜੀ, ਬਹੁਤ ਬਹੁਤ ਸ਼ੁਕਰੀਆ sir, thank you so much.